ਸਤਿ ਸ਼੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਮਿੱਤਰੋ, ਕੀ ਹਾਲ ਚਾਲ ਹੈ ਜੀ? ਇੱਧਰ ਵਿਚਾਰੀ ਲੱਗੀ ਪਈ ਆ ਪਰਾਲੀ ਨੂੰ ਹਨਾ ਤੜਕੇ ਤੜਕੇ ਇਹ ਤਾਂ। ਤੇ ਠੰਡ ਬਾਈ ਫੇਰ ਹੁੰਦੀ ਜਾਂਦੀ ਹੈ, ਮਾਈ ਆਟਾ ਖਿਲਾਰ ਜਾਂਦੀ ਰੋਜ਼ ਉਹਦੇ ਬਾਈ ਦੇ ਖਾਲਸੇ ਦੇ ਕਹਿਣ ਨੂੰ। ਤੇ ਕੋਰਾ ਜਿਹਾ ਥੋੜਾ ਥੋੜਾ ਪੈਣ ਲੱਗਿਆ ਬਾਈ। ਹੋਰ ਭਰਾ ਕੀ ਹਾਲ ਆ ਬਾਈ, ਠੀਕ ਆ? ਵਧੀਆ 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 ਵਧੀਆ। ਤੇ ਟਾਈਮ ਹੋ ਗਿਆ ਜੀ 7 ਵੱਜ ਗਏ ਤੇ 31 32 ਮਿੰਟ ਹੋ ਗਏ ਮੇਰੇ ਹਿਸਾਬ ਨਾਲ, 1-2 ਮਿੰਟ ਉੱਤੇ ਤਾਂ ਹੋ ਗਏ ਕਿਉਂਕਿ ਗਾਹਕ ਉਡੀਕੀ ਜਾਂਦੇ ਆ ਜੀ। ਤੇ ਰੇਟ ਵੇਖਦੇ ਆ ਬਾਈ ਅੱਜ ਕਿੰਨਾ ਜਾਂਦਾ। ਵੀਡੀਓ ਸ਼ੇਅਰ ਕਰ ਦਿਓ ਜੇ ਮਿੱਤਰੋ ਦੱਬ ਕੇ। ਤੇ ਆ ਯਾਰ ਕੀ ਸੈਟਿੰਗ ਜੀ ਹੋ ਗਈ ਆ ਇੱਧਰ, ਕੀ ਫੰਕਸ਼ਨ ਜੇ ਕੋਈ ਆਉਂਦੇ ਹੀ ਨਹੀਂਗੇ। ਅੱਛਾ, YouTube ਤੇ ਆਪਣਾ ਪ੍ਰੋਗਰਾਮ live ਚੱਲੀ ਜਾਂਦਾ ਕਿ ਨਹੀਂ ਬਾਈ ਯਾਰ, ਜਰੂਰ ਦੱਸਿਓ। ਤੇ ਇੱਥੇ ਨਾ ਇੰਡੀਕੇਟਰ ਜੇ ਸਾਰੀ ਸੈਟਿੰਗ ਕਰਨ ਵਾਲੀ ਹੋ ਗਈ ਯਾਰ। ਲਓ ਬਾਈ, ਤੇ ਗੁਰਲਾਬ ਦੇ ਭਰਾ ਕੀ ਹਾਲ ਚਾਲ ਆ ਬਾਈ, ਹੋਰ ਠੀਕ ਠਾਕ ਜੀ? ਤੇ live ਚੱਲ ਪਿਆ ਪ੍ਰੋਗਰਾਮ, ਹੁਣ ਸਹੀ ਹੋਇਆ ਬਾਈ, ਸੈਟਿੰਗ ਜੀ ਕਰਨ ਵਾਲੀ ਸੀਗੀ ਯਾਰ। ਤੇ ਬਾ ਆ ਗਿਆ ਕੇਵਲ ਇੱਧਰ ਨੂੰ ਬਾਈ, 9 ਨਗ ਆਏ ਅੱਜ ਟੋਟਲ 9 ਨਗ। ਤੇ ਦੇਖਦੇ ਆ ਬਾਈ ਵੀ ਰੇਟ ਕਿੰਨਾ ਜਾਂਦਾ ਮਿੱਤਰੋ। ਰੇਟ ਜਿਹੜਾ ਕੱਲ ਜੀ ਚੱਲ ਰਿਹਾ ਸੀਗਾ 300 ਦੇ ਨੇੜੇ ਤੇ ਹਨਾ ਰੇਟ, ਨਗ ਬਹੁਤ ਸੀਗੇ ਕੱਲ। ਤੇ ਅੱਜ ਦੇਖਦੇ ਆ ਬਾਈ ਕੱਲ ਨਾਲੋਂ ਰੇਟ ਬਾਈ ਕਿੰਨਾ ਕੁ ਬਣਦਾ ਜੀ। ਆ ਗਏ ਬੰਦੇ ਸਾਰੇ ਇੱਧਰ ਨੂੰ। ਤਰੀਕ ਲਿਖ ਦਈਏ 28। ਲਓ ਬਾਈ।
ਵੇਖਣਾ YouTube ਤੇ ਕੀ ਚੈਨਲ ਨਾਂ ਬਾਈ?
Pendu Kitta ਬਾਈ।
Pendu Kitta?
ਕਿੱਤਾ।
ਹੋ ਗਿਆ ਟਾਈਮ ਬਾਈ?
ਹਾਂਜੀ, 2 ਮਿੰਟ ਉੱਤੇ ਹੋ ਗਏ ਜੀ।
ਬੋਲੋ ਬਾਈ, ਕਿਹਦੀ ਟਰਾਲੀ ਵੀਰੇ? ਅੰਦਰਲੀ ਬਾਹਰ ਦੀ?
ਹਾਂਜੀ, ਅੰਦਰ।
ਲਾਈਨ ਮੜੀ ਥੋੜੀ।
ਆ ਵੇ ਰਿਹਾ ਰੋਕ।
ਅੰਦਰ ਦੀ ਤੂੜੀ ਬੋਲੋ ਬਾਈ।
ਠੰਡ ਵੱਧ ਗਈ ਹੈ ਨਾ ਅੱਜ ਦੋ ਕੁ ਦਿਨਾਂ ਦੀ।
ਅੰਦਰ ਦੀ ਤੂੜੀ 250 ਰੁਪਿਆ।
ਚੱਕ।
250 ਰੁਪਿਆ। 250। 250। 250। 55 ਜੀ, 60 ਜੀ, 65, 70, 75, 80, 280 ਰੁਪਏ, 280 ਰੁਪਏ। ਬੋਲਣਾ ਬਾਈ ਕਿਨੇ? 280 ਰੁਪਏ ਬਾਈ, ਕਿਹਦੀ ਟਰਾਲੀ ਹੈ?
ਲਓ ਬਾਈ, ਇਹ ਹੋ ਗਈ ਜੀ 280 ਰੁਪਈਏ ਰੇਟ, ਜਿਹੜਾ ਸ਼ੁਰੂਆਤੀ ਰੇਟ ਆ ਜੀ, 280 ਰੁਪਈਏ ਨਿਕਲਿਆ ਹਨਾ ਬਾਈ। ਤੇ ਇੱਧਰਲਾ ਨਗ ਪਤਾ ਨਹੀਂ ਆਪਾਂ ਗਿਣ ਲਿਆ ਸੀ ਕਿ ਨਹੀਂ, ਪਰ ਫੇਰ ਨਗ ਪੂਰੇ ਹੋ ਗਏ ਬਾਈ। ਉਧਰ ਜਿੰਨੀ ਕੁ ਬੋਲੀ ਲੱਗੀ, ਇੱਕ ਨਗ ਹੋ ਦੇਖੋ ਸਾਹਮਣੇ ਫੇਰ ਆ ਗਿਆ ਬਾਈ ਹਨਾ। ਤੇ ਅੱਜ ਕਿੰਨੇ 10 ਨਗ ਹੋ ਗਏ ਹੋਣਗੇ ਬਾਈ ਟੋਟਲ।
ਤੂੜੀ ਬਹੁਤ ਵਧੀਆ ਹਨਾ।
ਹਾਂ ਬਾਈ ਲੈ
ਹੈ ਉਹ ਮੈਂ ਕਰ ਲਈ ਗੱਲ, ਬਸ ਸਾਰੇ ਕੁਝ ਸੈੱਟ ਕਰ ਲਿਆ।
ਯਾਰ ਕੀ ਕਰੀਏ ਨਾ ਯਾਰ ਬਾਈ,
ਉਹ ਤਾਂ ਯਾਰ ਮੈਂ ਸਾਰਾ ਫੋਨ ਲਾਤਾ ਉਹਨੂੰ, ਪੁੱਛ ਲੈ ਫੋਨ ਲਾ ਕੇ ਸਾਰਾ ਕੁਝ ਕਰ ਲਿਆ ਸੈੱਟ।
ਵੇਲੇ ਕੱਲ ਦਾ ਐਂ ਕਰੀ ਜਾਂਦਾ ਅਗਲੇ ਦੇ ਦਲਾਲ ਤੂੜੀ ਲਈ ਖਾ ਲਿਆ ਤੋਂ ਤੂੜੀ ਲਾਉਣ ਨਹੀਂ ਖੜ ਜਾ, ਮੈਨੂੰ ਫੋਨ ਲਾ, ਫੋਨ ਲਾ ਕੇ ਪੁੱਛ ਲਈ, ਫਿਰ ਪੈਸੇ ਫੜ ਲਓ ਆਪਾਂ ਤੋਂ।
ਬਾਹਰ ਨਹੀਂ ਉਹ ਮੈਂ ਕਰਿਆ ਗੱਲ ਕਰਤੀ ਕਰਤੀ ਗੱਲ ਉਹਦੇ ਨਾਲ, ਮੈਂ ਗੱਲ ਫੋਨ ਲਾ ਕੇ
ਇਹ ਗੱਲ ਥੋੜੀ ਆ ਯਾਰ, ਮੁੱਕੀ ਪਈ ਤੂੰ ਗੱਲ ਕੀ ਕਰ ਲਈ ਹੈ?
ਆ ਬਾਬੇ ਦੇ ਨਾਲ ਲਾ ਦਈਏ ਤੇ ਬਾਬਾ ਕਹਿੰਦਾ
ਬਾਬਾ ਬੂਬਾ ਇੱਥੇ ਆ ਜੂਗਾ ਫਿਰ ਵੇਖ ਅੰਦਰ ਦੀ ਆ ਬਾਹਰ ਦੀ?
ਫੇਰ
ਕਿਹੜਾ ਬਾਬਾ?
ਇੱਥੇ ਉਹ ਪਰਸੋਂ ਲਾ ਦੇਂਗੇ।
ਪੁੱਛ ਨੂੰ ਫੋਨ ਲਾ ਕੇ।
ਚੱਲ ਤੂੰ ਆਪ ਲਾ ਦੇ।
ਬੋਲੋ ਹੀ ਬੋਲੋ। ਅੰਦਰ ਦੀ ਆ। 270 ਰੁਪਏ, 70 ਰੁਪਏ, 270 ਰੁਪਏ, 75, 80, 90, 290 ਰੁਪਏ। ਬੋਲਾਂ ਬਾਈ ਨੇ 290 ਰੁਪਏ ਦਾ।
ਲੈ ਬਾਈ ਖਿੱਚ ਤੇ ਹੈਂਡ ਬ੍ਰੇਕ 290 ਤੇ 290 ਰੁਪਈਏ ਮਿੱਤਰੋ ਜਿਹੜਾ ਇਹਦਾ ਰੇਟ ਨਿਕਲਿਆ ਜੀ 280 ਤੇ 290 ਬਾਈ। ਕੱਲ ਜਿੰਨੇ ਰੇਟ ਜਿਹੜੇ ਚੱਲੀ ਜਾਂਦੇ, ਕੱਲ ਵੀ ਸ਼ੁਰੂ 'ਚ ਰੇਟ ਆਹੀ ਚੱਲੇ ਸੀਗੇ ਤੇ ਵਿਚਾਲੇ ਜਾ ਕੇ ਜ਼ਰੂਰ 300 ਦੇ ਨੇੜੇ ਤੇ ਹੋ ਗਿਆ ਸੀਗਾ ਰੇਟ। ਤੇ ਬਾਕੀ ਬਾਈ ਹੁਣ ਵੀ ਜਿਹੜਾ ਸ਼ੁਰੂ ਤੋਂ ਰੇਟ ਜਾਨੀ 280 ਤੇ 290 ਹੀ ਚੱਲੀ ਜਾਂਦਾ ਬਾਈ। ਪਰ ਆ ਜਿਹੜੀ 290 ਵਾਲੀ ਤੂੜੀ ਬਹੁਤ ਵਧੀਆ ਸੀ, ਇਹ ਸਿਰਾ ਸੀ ਕੰਮ। ਹਾਂ 23 24 25
ਬਈ ਅੰਦਰ ਦੀ ਆ ਇਹ।
ਚੱਕ
ਅੰਦਰ ਦੀ ਆ,
ਹਾਂ
ਵਿੱਚੋਂ ਮਾੜੀ ਮੂੜੀ ਨਾ ਹੋਵੇ।
ਨਾ ਨਾ ਨਾ, ਅੰਦਰ ਹੀ ਲੈਂਦੀ ਆ।
ਜਾਪਦੀ ਆ ਅੰਦਰ ਦੀ ਤੂੜੀ। ਬੋਲੋ ਬਾਈ, ਬੋਲੋ ਬੋਲੋ।
ਬੋਲਣਾ ਇਹਨੇ ਕੀ ਆ।
270 ਰੁਪਏ। ਮੈਂ ਥੋਥੋਂ ਬੁਲਾ ਕੇ ਫੇਰ ਬੋਲੂੰਗਾ। 270 ਰੁਪਏ, 270 ਰੁਪਏ। ਬੋਲਾਂ ਬਾਈ ਕਿਨੇ? 270 ਰੁਪਏ ਬਾਈ।
200 ਤੇ 70 ਰੁਪਈਏ ਬਾਈ ਜਿਹੜਾ ਇਹ ਰੇਟ ਹੋ ਗਿਆ। ਤੇ ਗਾਹਕ ਹੈ ਨਹੀਂਗਾ ਬਾਈ ਮੰਡੀ 'ਚ ਜਮਾਂ ਹੀ 270 80 90 ਜਿਹੜਾ ਰੇਟ ਚੱਲੀ ਜਾਂਦਾ ਤੇ ਗਾਹਕ ਮੰਡੀ 'ਚ ਮਿੱਤਰੋ ਜਮਾਂ ਹੀ ਨਹੀਂਗਾ, ਤੁਹਾਨੂੰ ਦੱਸ ਦਈਏ। ਤੇ ਨਾਗ ਆ ਗਿਆ ਚੌਥਾ ਬਾਈ। ਯਾਰ ਨਾ ਗਾਹਕ ਬੜਾ ਘਟੀ ਜਾਂਦਾ ਮੰਡੀ 'ਚ, ਕੋਈ ਜਿਹੜਾ ਤੂੜੀ ਲੈ ਆਉਂਦਾ ਇੱਕ ਵਾਰੀ ਨਾ ਮੁੜ ਕੇ ਮੂੰਹ ਨਹੀਂ ਕਰਦਾ, ਕਿਉਂਕਿ ਭੌਂਗ ਵਾਲੇ ਵੀ ਨਹੀਂ ਆਉਂਦੇ ਯਾਰ। ਜਿੰਨਾ ਚਿਰ ਭੌਂਗ ਵਾਲੇ ਨਹੀਂ ਇੱਥੇ ਆਉਂਦੇ ਉਨਾ ਚਿਰ ਰੇਟ ਨਹੀਂ ਬਣਦਾ ਤੂੜੀ ਦਾ ਬਾਈ, ਕਿਉਂਕਿ ਘਰਾਂ ਵਾਲਾ ਗਾਹਕ ਤਾਂ ਇੱਕ ਵਾਰੀ ਤੂੜੀ ਲੈ ਗਿਆ ਫੇਰ ਨਹੀਂ ਉਹਨੇ ਮਹੀਨਾ ਮੂੰਹ ਕਰਨਾ। ਇਹ ਰੌਲਾ ਬਾਈ, ਇੰਨੇ ਗਾਹਕ ਵੀ ਕਿੱਥੋਂ ਆ ਜਾਣ ਹਨਾ।
ਸਿੱਖਾਂ ਰੋਡ ਯਾਰ ਜਾਣਦਾ ਤਾਂ ਹੈਗਾ ਇਹ। ਮਸਲਾ ਹੋਇਆ ਇਹ। ਆਪਣੀ ਆ ਬਾਈ ਅੰਦਰ ਦੀ ਤੂੜੀ ਬੋਲੋ ਜੀ।
250 ਦਾ।
280 ਰੁਪਏ ਜਾਇਜ਼ ਭਾਅ ਰੱਖਿਆ ਕਰੋ ਯਾਰ ਬਾਈ,
ਚੱਲ
ਚੱਲ ਚੱਕ ਦੇ।
ਮੈਨੂੰ ਬੋਲਣਾ ਪੈਂਦਾ, ਅਗਲੇ ਵੇਚਦੇ ਨਹੀਂ ਮੁੜ ਕੇ ਯਾਰ।
ਚੱਲ ਚੱਲ।
280 ਰੁਪਏ, 280 ਰੁਪਏ, 85 ਰੁਪਏ, 90, 95, 295 ਰੁਪਏ ਬੋਲਣਾ ਬਾਈ ਕਿਨੇ?
90।
295।
ਲੈ ਬਾਈ, ਇਹ ਹੋ ਗਈ ਬਾਈ 295 ਰੁਪਈਏ ਨੂੰ। ਤੇ ਆ ਗਈ ਬਾਈ ਅਗਲੀ ਟਰਾਲੀ। ਹੈਂ, ਬਸ ਉੱਥੇ ਹੀ ਆ, ਉੱਥੇ ਹੀ ਗੱਲ, ਉੱਥੇ ਹੀ ਫਿਰਦੀ ਆ ਗੱਲ।
ਨਾ ਵੇ ਬੋਲੀ ਤਾਂ ਹੋ ਗਈ ਹੋਈ ਬੰਦਾ ਨਾਲ ਚੱਲਦੇ ਆ।
ਹਾਂ ਬੋਲੋ।
ਰੰਗ ਨੂੰ ਹੋ ਸਕਦਾ ਕੋਈ ਮਾੜਾ ਮੋਟਾ।
270 ਰੁਪਏ, 270 ਰੁਪਏ, 75, 80, 85, 90, 95, 305, 10, 15, 315 ਬੋਲਾਂਗੇ ਨੇ 315।
ਲੈ ਬਾਈ, ਇਹ ਵਗ ਗਈ ਬਾਈ 315 ਰੁਪਈਏ ਬਾਈ। ਤੇ 315, ਚਲੋ 15 ਕੁ ਰੁਪਈਏ ਦਾ ਫਰਕ ਪੈ ਗਿਆ ਰੇਟ ਦਾ ਬਾਈ। ਤੇ ਜਿਹੜਾ ਬਣ ਗਿਆ ਥੋੜਾ ਜਿਹਾ ਰੇਟ ਕਹਿ ਸਕਦੇ ਆ ਜੀ। ਤੇ 3 ਤੇ 3 6 ਨਗ ਰਹਿ ਗਏ ਬਾਈ, ਹਨਾ? ਮੈਨੂੰ ਲੱਗਦਾ 11 ਨਗ ਹੋ ਗਏ ਸੀਗੇ। ਆਈ ਜਾਂਦੇ ਰਹਿੰਦੇ ਬਾਈ ਚੱਲਦੀ ਬੋਲੀ 'ਚ। ਇਹਦਾ ਬਈ ਰੰਗ ਸੂਤ ਆ ਤੇ ਊਂ ਵੀ ਬਰੀਕ ਆ ਥੋੜੀ ਤੂੜੀ ਆਵੇ।
ਹਾਂ ਵਧੀਆ
ਚੱਕ ਲੱਗ ਗਿਆ ਸਿਰਾ।
ਹੈ ਐਂ ਨਿਕਲੂਗੀ।
250 ਰੱਖ ਦੇ।
250 ਰੁਪਇਆ, 54, 60, 65, 70, 75, 80, 85, 90, 95, 300, 300 ਬੋਲਾਂ ਬਾਈ ਨੇ 300।
ਇਹ ਹੋ ਗਈ 300 ਰੁਪਈਏ ਬਾਈ। ਇਹ ਗੁੱਗੜ ਦੀ ਟਰਾਲੀ ਸੀਗੀ ਹੈਂ। ਠੀਕ ਆ, ਚੱਲਿਆ। ਠੀਕ ਆ। ਇਹ 1 2 3 ਤੇ 2 5 ਨਗ ਰਹਿ ਗਏ ਬਾਈ, ਹਨਾ? ਤੇ ਜਿਹੜੀ ਗੁੱਗੜ ਦੀ ਤੂੜੀ ਸੀ ਯਾਰ 315 ਸਭ ਤੋਂ ਸਿਰਾ ਲੱਗੀ ਹੈ ਜਾਨੀ।
ਕੱਲ ਲੇਟ ਹੋ ਗਿਆ, 11 ਵੱਜ ਗਏ ਭਰਾਵਾ।
ਕਿਹਦੀ ਹੈ ਬਾਈ? ਅੰਦਰ ਦੀ ਬਾਹਰ ਦੀ? ਐਂ ਨਿਕਲੂ ਸਾਰੀ।
ਬੋਲੋ ਜੀ। 270 ਰੁਪਏ, 75, 80, 85, 285 ਬੋਲਾਂਗੇ ਨਾ? 285।
ਲੈ ਬਾਈ, ਇਹ ਹੋ ਗਿਆ ਬਾਈ 285 ਰੁਪਈਏ। ਯਾਨੀ ਅੱਜ ਮੋਟਾ ਜਿਹਾ ਹਿਸਾਬ ਲਾ ਲਓ ਵੀ 270 ਤੋਂ ਲੈ ਕੇ ਤੇ 315 ਰੁਪਈਏ ਤੱਕ ਜਿਹੜਾ ਰੇਟ ਚੱਲ ਰਿਹਾ ਜੀ ਤੂੜੀ ਦਾ। ਚਾਰ ਨਗ ਰਹਿ ਗਏ ਸਾਹਮਣੇ ਬਾਈ, ਤੇ ਕਮੈਂਟ ਤੁਹਾਡੇ ਬਾਅਦ ਚ ਪੜ੍ਹਦੇ ਆ ਬਾਈ ਇਕੱਠੇ ਯਾਰ।
ਅੰਦਰ ਦੀ ਤੂੜੀ ਬੋਲੋ ਜੀ, 280 ਰੁਪਏ, 80 ਰੁਪਏ, 280 ਰੁਪਏ ਬੋਲਾਂ ਬਾਈ ਕਿਨੇ? ਗਊਸ਼ਾਲਾ ਜੀ, 280 ਰੁਪਏ।
ਲਓ ਬਾਈ, ਇਹ ਤੂੜੀ ਜਾਊਗੀ ਬਾਈ ਜੀ ਗਊਸ਼ਾਲਾ 280 ਰੁਪਈਏ ਜੀ। ਇੱਕ, ਦੋ, ਤਿੰਨ ਨਗ ਰਹਿ ਗਏ ਬਾਈ। ਜਸਪਾਲ ਸਿੰਘ ਵੀਰ, ਕੀ ਹਾਲ ਚਾਲ ਹੈ ਜੀ? ਚੀਮਾ ਸਾਹਿਬ ਜੀ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਜੀ? ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਆ ਤੂੜੀ ਵੇਖ ਲਓ ਬਾਈ, ਵਧੀਆ ਊਂ ਤਾਂ ਰੰਗ ਰੁੰਗ ਵਧੀਆ ਹਨਾ, ਥੋੜ੍ਹੀ ਜਿਹੀ ਬਰੀਕ ਜ਼ਰੂਰ ਹੈਗੀ ਆ।
ਅੰਦਰ ਦੀ ਹੈ ਬਾਈ?
ਹਾਂਜੀ, ਹਾਂਜੀ।
ਅੰਦਰ ਦੀ ਤੂੜੀ ਬੋਲੋ ਜੀ।
270 ਫਿਰ।
270 ਰੁਪਏ, 75 ਰੁਪਏ, 275 ਹੈ ਬਈ। 275 ਬੋਲਾਂਗੇ ਨਾ? 275 ਰੁਪਏ ਬਾਈ।
275 ਰੁਪਈਏ ਬਾਈ ਇਹਦਾ ਰੇਟ ਹੋ ਗਿਆ ਜੀ। ਤੇ ਨਗ ਰਹਿ ਗਏ ਬਾਈ ਸਿਰਫ ਦੋ। ਤੇ ਅੱਜ ਰੇਟ ਬਾਈ ਬਿਲਕੁਲ ਕੱਲ੍ਹ ਵਾਲੇ ਚੱਲ ਰਿਹਾ। ਕੱਲ੍ਹ ਵੀ ਇੰਨਾ ਕੁ ਰੇਟ ਚੱਲਿਆ ਸੀਗਾ ਹਨਾ 300 ਦੇ ਰੇਟ ਤੇ, ਤੇ ਅੱਜ ਵੀ ਰੇਟ ਬਾਈ ਕੱਲ੍ਹ ਵਾਲੇ ਚੱਲੀ ਜਾਂਦਾ। ਤੇ ਪਰ ਨਗ ਅੱਜ 11 ਸੀਗੇ, ਕੱਲ੍ਹ ਥੋੜ੍ਹੇ ਨਗ ਜ਼ਿਆਦੇ ਸੀਗੇ। ਤੂੜੀ ਦਾ ਰੰਗ ਪਿਛਲੀ ਨਾਲੋਂ ਥੋੜ੍ਹਾ ਜਿਹਾ ਜਾਨੀ ਇਹਦੇ ਚ ਪੀਲੇਪਣ ਆ ਗਿਆ ਬਾਈ, ਵੈਸੇ ਤੂੜੀ ਠੀਕ ਆ ਯਾਰ।
ਬੋਲੋ ਜੀ। 250, 250, 250, 250 ਬੋਲਾਂ ਬਾਈ ਨੇ?
ਚੱਲ ਪਿਆ ਕੰਮ।
60 ਰੁਪਏ ਬੋਲਦਾ ਕੋਈ? 260 ਰੁਪਏ।
ਲੈ ਬਾਈ, 260 ਰੁਪਈਏ ਨੂੰ ਇਹ ਵੇਖੀ ਲਾਸਟ ਟਰਾਲੀ ਰਹਿ ਗਈ ਬਾਈ, ਇੱਕ ਟਰਾਲੀ। ਤੇ ਰੇਟ ਬਾਈ ਆ ਗਿਆ 260 ਤੇ ਹਨਾ। ਸ਼ੁਰੂ ਸ਼ੁਰੂ ਦੇ ਵਿੱਚ ਜਾਨੀ 270 80 ਸੀਗਾ ਤੇ ਬਸ ਉੱਥੇ ਕੁ ਰੇਟ ਹੀ ਫਿਰਦਾ, 260 ਆ ਗਿਆ, ਜਾਨੀ 10 ਰੁਪਈਏ ਘਟਿਆ ਹੀ ਆ ਰੇਟ। ਆਹ ਕਿਹੋ ਜਿਹੀ ਹੈ ਤੂੜੀ?
ਤੂੜੀ ਵਧੀਆ ਬਾਈ ਇਹ ਵੀ ਯਾਰ, ਕੁਆਲਿਟੀ ਕਾਂਡ ਤੂੜੀ ਦਾ ਯਾਰ ਸਾਰੀ ਨਾ ਮਤਲਬ ਵੀ ਇਹ ਚੰਗੀ ਆਉਂਦੀ ਹੈ, ਬਾਹਲੀ ਉਹ ਨਹੀਂ ਆਉਂਦੀ ਗੀ। ਪਿਛਲੇ ਸਾਲ ਜਿਹੜੇ ਟਾਂਗਰ ਸੀ ਉਹਨਾਂ ਦੇ ਕਰਕੇ ਤੂੜੀ ਦਾ ਸਗੋਂ ਦੀ ਰੇਟ ਚੰਗਾ ਰਿਹਾ ਸੀ, ਪਰ ਤੂੜੀ ਦੀ ਕੁਆਲਿਟੀ ਨਹੀਂ ਸੀ। ਐਤਕੀ ਤਾਂ ਤੂੜੀ ਬਹੁਤ ਵਧੀਆ ਜਾਨੀ ਆ ਰਹੀ, ਸਾਰੇ ਰੰਗ ਹੀ ਵਧੀਆ ਆਈ ਜਾਂਦਾ ਯਾਰ।
ਅੰਦਰ ਦੀ ਤੂੜੀ ਬੋਲੋ ਜੀ। ਹਾਂ ਰੂਪਾ, ਤੂੰ ਨਹੀਂ ਲੈਣੀ? 270 ਰੁਪਏ, 70 ਰੁਪਏ, 270 ਰੁਪਏ, 75 ਰੁਪਏ, 275 ਰੁਪਏ। ਬੋਲਾਂ ਕਿਨੇ? 275 ਰੁਪਏ ਬਾਈ।
ਲਾਓ ਬਾਈ 275 ਰੁਪਏ ਜਾਨੀ ਇਹ ਵੈਗੀ ਬਾਈ ਹਨਾ। ਜਿਹੜੀ ਤਾਂ ਬਾਹਰ ਦੀ ਤੂੜੀ ਸੀਗੀ ਬਾਈ ਉਹ ਰਹੀ ਹੈ ਜੀ 260 65 70 ਯਾਰ, ਇੱਕੋ ਕੰਮ ਹੀ ਹੋਇਆ ਪਿਆ ਯਾਰ ਹਨਾ। ਗਧੇ ਘੋੜੇ ਦਾ ਮੁੱਲ ਇੱਕ ਬਰਾਬਰ ਹੀ ਆ ਹੁਣ ਤਾਂ। ਤੇ ਕਈ ਬਾਹਰ ਦੀ ਤੂੜੀ ਵੀ ਵਧੀਆ ਆਉਂਦੀ ਆ, ਤੇ ਤੁਸੀਂ ਮੋਟਾ ਹਿਸਾਬ ਲਾ ਲਓ ਵੀ 280 70 ਤਾਂ ਜਿਹੜੀ ਚੰਗੀ ਤੂੜੀ ਅੰਦਰ ਦੀ ਵਿਕੀ ਗਈ ਹੈ ਵਿੱਚ, ਤੇ ਜਿਹੜੀ ਬਾਹਰ ਦੀ ਉਹ 260 65 70, ਜਾਣੀ ਇੱਕੋ ਕੰਮ ਹੀ ਹੋਇਆ ਪਿਆ। ਕਈ ਵਾਰੀ ਤਾਂ ਬਾਹਰ ਦੀ ਤੂੜੀ ਦਾ ਰੇਟ ਵੀ ਵੱਧ ਜਾਂਦਾ ਕਿਉਂਕਿ ਚੰਗੀ ਹੁੰਦੀ ਹੈ ਤੂੜੀ ਕੁਆਲਿਟੀ ਹੈ ਨਾ। ਤੇ ਵੈਸੇ ਤੂੜੀ ਸਾਰੀ ਵਧੀਆ ਆਈ ਸੀ, 260 ਤੋਂ ਲੈ ਕੇ ਜਾਣੀ 315 ਤੱਕ ਜਿਹੜਾ ਰੇਟ ਮਿੱਤਰੋ ਚੱਲ ਰਿਹਾ ਜੀ ਤੂੜੀ ਦਾ ਅੱਜ ਦਾ ਭਾਅ ਜਿਹੜਾ ਬਾਈ 28 ਜਨਵਰੀ 2025 ਜਿਹੜੇ ਰੇਟ ਤੇ ਵੀ ਵੇਖੀ ਜਾਂਦੇ ਆ। ਤੇ ਸਬਜ਼ੀ ਮੰਡੀ ਦੀ ਵੀਡੀਓ ਅੱਜ ਬਣਾਵਾਂਗੇ, ਤੇ ਕੱਲ ਜਿਹਨੇ ਨਹੀਂ ਵੇਖੀ ਕੋਟਕਪੂਰਾ ਸਬਜ਼ੀ ਮੰਡੀ ਦੀ ਵੀਡੀਓ ਜਰੂਰ ਵੇਖਿਓ ਬਾਈ ਜੀ। ਜਿਹੜਾ ਆਲੂ ਰਹਿ ਗਿਆ ਜੀ 350 ਰੁਪਈਏ ਤੇ, ਤੇ ਹੋ ਸਕਦਾ ਵੀ ਕਹਿੰਦੇ ਸੀ ਕੱਲ ਸੇਠ ਵੀ ਅੱਜ 50 ਰੁਪਈਏ ਹੋ ਸਕਦਾ ਤੇਜ਼ ਹੋਵੇ, ਬਾਕੀ ਮੈਂ ਮੰਡੀ ਹਲੇ ਗਿਆ ਨਹੀਂਗਾ। ਤੇ ਕੱਲ ਜਿਹੜਾ 350 ਰੁਪਈਏ ਨੂੰ ਆਲੂ ਵਿਕਿਆ, ਕਿਉਂਕਿ ਰੌਲਾ ਇਹ ਸੀਗਾ ਵੀ ਬਕਾਇਆ ਬਹੁਤ ਪਿਆ ਸੀ ਆਲੂ। ਤੇ ਆਲੂਆਂ ਦੇ ਵਿੱਚ ਵੀ ਸੇਮ ਕੰਡੀਸ਼ਨ ਹੁੰਦੀ ਆ ਬਾਈ, ਤੁਹਾਨੂੰ ਮੈਂ ਦੱਸ ਦਿੰਦਾ ਵੀ ਆਲੂਆਂ ਦੇ ਵਿੱਚ ਕੀ ਹੁੰਦਾ। ਜੇ ਮੰਨ ਕੇ ਚਲੋ 350 ਨੂੰ ਉੱਥੇ 300 ਨੂੰ ਵਿਕੀ ਜਾਂਦਾ ਹਨਾ ਆਲੂ, ਵੈਸੇ ਮੰਡੀ 'ਚ ਆਪਣੇ 350 ਵਿਕਦਾ ਕਿਉਂਕਿ 50 ਰੁਪਈਆ ਭਾੜਾ ਵੀ ਪੈ ਜਾਂਦਾ ਆਲੂ ਮਗਰ। ਤੇ ਜੇ ਕਿਸਾਨ ਨੂੰ 300 ਰੁਪਈਆ ਮਿਲੀ ਜਾਂਦਾ ਜਾਂ 270 75 80 ਜਿੰਨੇ ਵੀ ਮਿਲੀ ਜਾਂਦਾ, ਉਹ ਪਟਾਈਆਂ ਰੋਕ ਦਿੰਦੇ ਆ ਉਹਨਾਂ ਚਿਰ। ਉਹ ਕਹਿੰਦੇ ਕੋਈ ਚੱਕਰ ਨਹੀਂਗਾ, ਲੇਟ ਪਟਾਈਆਂ ਕਰ ਲਾਂਗੇ, ਹਲੇ ਤਾਂ ਰੇਟ ਡਾਊਨ ਹੀ ਆ। ਫਿਰ ਜਦੋਂ ਪਟਾਈਆਂ ਰੋਕ ਦਿੰਦੇ ਆ ਬਾਈ ਹਨਾ ਸਾਰੇ, ਕਿਉਂਕਿ ਪਤਾ ਯਾਰ ਅਸੀਂ ਘੱਟ ਰੇਟ ਤੇ ਕੌਣ ਵੇਚ ਕੇ ਖੁਸ਼ ਹੁੰਦਾ। ਜਦੋਂ ਪਟਾਈਆਂ ਰੋਕ ਦਿੰਦੇ ਇੱਕਦਮ ਫੇਰ ਮਾਲ ਘੱਟ ਜਾਂਦਾ ਬਾਜ਼ਾਰ 'ਚ, ਤੇ ਵਿਕਰੀ ਉਨੀ ਚੱਲਦੀ ਰਹਿੰਦੀ ਹੈ। ਵਿਕਰੀ ਕਈ ਵਾਰੀ ਪੈਲਸ ਵਿਆਹ ਜ਼ਿਆਦੇ ਆ ਜਾਂਦੇ ਇੱਕਦਮ ਹਨਾ, ਤੇ ਆਲੂ ਦੀ ਵਿਕਰੀ ਚੱਲਦੀ ਰਹਿਣੀ ਆ। ਉਹਦੇ ਕਰਕੇ ਫੇਰ ਟੈਂਪਰੇਲੀ ਜਿਹੜਾ ਟੈਂਪਰੇਲੀ ਰੇਟ ਵੱਧਦਾ ਹੁੰਦਾ 50 ਰੁਪਈਏ, ਉਹ ਅੱਜ ਵਧਣ ਨੂੰ ਵੇਖਣ ਨੂੰ ਮਿਲਿਆ ਹੋਊਗਾ। ਅੱਜ ਜਿਹੜੇ ਤੁਸੀਂ ਮਤਲਬ ਜਿਨ੍ਹਾਂ ਦੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ 'ਚ ਜੋ ਵੀ ਆ, ਅੱਜ ਤੁਹਾਨੂੰ ਗੱਟਾ ਮੈਨੂੰ ਲੱਗਦਾ 400 ਦੇ ਨੇੜੇ ਤੇੜੇ ਮਿਲੂਗਾ ਮੇਰੇ ਹਿਸਾਬ ਨਾਲ, ਜਿਹੜਾ ਚਿੱਟਾ ਆਲੂ ਆ ਜਾਂਦਾ ਬਾਈ ਹਨਾ। ਲਾਲ ਆਲੂ ਦੀ ਗੱਲ ਨਹੀਂ ਕਰਦਾਗਾ, ਚਿੱਟੇ ਆਲੂ ਦੀ। ਜਿਹੜੇ ਵੀ ਅੱਜ ਮੰਡੀਆਂ ਦੇ ਵਿੱਚ ਜੋ ਵੀ ਪ੍ਰੋਗਰਾਮ ਆ ਜਿਨ੍ਹਾਂ ਦੇ ਜਾਂ ਕੋਈ ਇੱਥੇ ਵਿਆਹ ਸ਼ਾਦੀ ਦੇ ਮੰਡੀਆਂ 'ਚ ਫਿਰਦੇ ਹੋਣਗੇ ਅੱਜ, ਤੇ ਅੱਜ ਹੋ ਸਕਦਾ ਉਹਨਾਂ ਨੂੰ 400 ਦੇ ਨੇੜੇ ਤੇੜੇ ਗੱਟਾ ਮਿਲੇ। ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਵੀ ਇੰਨਾ ਰੇਟ ਆ। ਕੱਲ 350 ਜ਼ਰੂਰ ਸੀਗਾ ਬਾਈ, ਜਿਹੜੇ ਕੱਲ ਲੈ ਗਏ ਲੈ ਗਏ, ਅੱਜ 50 ਰੁਪਏ ਇੱਕਦਮ ਹੋ ਸਕਦਾ ਵਧਿਆ ਹੋਵੇ। ਬਾਕੀ ਜੱਜਮੈਂਟ ਹੁੰਦੀ ਆ। ਤੇ ਟੈਂਪਰੇਰੀ ਰੇਟ ਬਸ ਇਹੀ ਆ ਬਾਈ। ਤੇ ਜਿਹੜਾ ਆਪਣਾ ਡਾਇਮੰਡ ਆਲੂ ਸ਼ੁਰੂ ਨਹੀਂ ਹੋਇਆਗਾ, ਡਾਇਮੰਡ ਆਲੂ ਵੀ ਚਿੱਟੇ ਆਲੂ ਚ ਆ ਜਾਂਦਾ, ਪਰ ਚਿੱਟਾ ਆਲੂ ਹੁਣ ਪਖਰਾ ਚੱਲੀ ਜਾਂਦਾ ਜੀ, ਹੁਣ ਆ ਜਾਣਾ ਡਾਇਮੰਡ। ਡਾਇਮੰਡ ਆਲੂ 500 ਰੁਪਈਏ ਤੋਂ ਸ਼ੁਰੂ ਹੋਣਾਗਾ ਵਿਕਣਾ। ਤੇ ਵੇਖੋ ਇਹ ਕਿੱਥੇ ਜਾ ਕੇ ਥੱਲੇ ਨੂੰ ਆਉਂਦਾ ਮੁੜ ਕੇ, ਕੇਰਾਂ 500 ਰੁਪਈਆ ਤਾਂ ਰਹੂਗਾ ਰਹੂਗਾ ਨਾ। ਤੇ ਜਿਹੜਾ ਆ ਗਿਆ LR ਬਾਈ, ਉਹ 600, 650 ਦੇ ਨੇੜੇ ਤੇ ਜਿਹੜਾ LR ਆਲੂ ਰਹਿ ਗਿਆ ਬਾਈ। ਉਹ ਵੇਖ ਲਓ ਤੁਸੀਂ 900, 800, 700, 750, ਫਿਰ 600 ਕੀ ਵਾਲਾ ਬਾਈ। ਤੇ 650 ਵੀ ਵਿਕਦਾ ਰਿਹਾ ਸੀ, ਹੁਣ ਫਿਲਹਾਲ ਦਾ ਰੇਟ ਜਿਹੜਾ 600 ਦੇ ਨੇੜੇ ਤੇ ਜਿਹੜਾ ਲਾਲ ਆਲੂ LR ਆਲੂ ਦਾ ਰੇਟ ਆ ਬਾਈ। ਤੇ ਪਿਆਜ਼ ਦਾ ਰੇਟ ਬਾਈ ਉਹੀ ਚੱਲੀ ਜਾਂਦਾ ਯਾਰ 22-23 ਰੁਪਈਏ ਜਿਹੜਾ ਆਪਣਾ ਉਹ ਆਈ ਜਾਂਦਾ, ਕੀ ਨਾਂ ਲੈਂਦੇ ਆ ਯਾਰ ਉਹਦਾ, ਉਹ ਨਾ ਯਾਰ ਸਭ ਤੋਂ ਘੱਟ ਰੇਟ ਵਾਲਾ ਇਹੀ ਹੁੰਦਾ, ਉਹਦਾ ਨਾਂ ਭੁੱਲ ਗਿਆ ਮੈਂ ਬਾਈ ਯਾਰ। ਤੇ ਵੈਸੇ MP ਦਾ ਜਿਹੜਾ ਪਿਆਜ਼ ਆ ਉਹ 26-27 ਹੋਊਗਾ, ਤੇ ਜਿਹੜਾ ਨਾਸਿਕ ਆ ਗਿਆ ਉਹ 28-29 ਹੋਊਗਾ। ਇੱਕ ਨਾ 22-23 ਵਾਲਾ ਯਾਰ ਮੈਂ ਨਾਂ ਭੁੱਲ ਗਿਆ, ਕੱਲ ਸੇਠ ਨੇ ਦੱਸਿਆ ਸੀ ਮੈਨੂੰ, ਨਾਂ ਭੁੱਲ ਜਾਈਦਾ ਯਾਰ। ਹੁਣ ਜੇ ਤੁਹਾਨੂੰ ਪਤਾ ਤਾਂ ਉਹ ਜ਼ਰੂਰ ਦੱਸ ਦਿਓ। ਪਰ ਲਾਲ ਪਿਆਜ਼ ਹੁੰਦਾ, ਜਾਨੀ ਹਲੇ ਥੋੜਾ ਜਿਹਾ ਗਿੱਲਾ ਪਿਆਜ਼ ਆਉਂਦਾ ਹਲੇ, ਉਹ ਜਿਹੜਾ 22-23 ਵਿਕੀ ਜਾਂਦਾ। ਤੇ ਜ਼ਿਆਦੇ ਸੇਠ ਜਿਹੜੇ ਉਹੀ ਮੰਗਾਈ ਜਾਂਦੇ ਆ ਮੰਡੀਆਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਆਏ ਆ ਵੀ ਇਹ ਮਾਲ ਵਿਕ ਜਾਂਦਾ ਨਾਲ ਦੀ ਨਾਲ, ਕਿਉਂਕਿ ਰੇਹੜੀਆਂ ਵਾਲੇ ਲਈ ਜਾਂਦੇ ਯਾਰ। 22-23 ਨੂੰ ਜੇ ਲਿਆ ਉਹਨਾਂ ਨੇ ਗਾਂਹ 30-35 ਜੇ ਵਿਕ ਜਾਣਾ। ਜਿਹੜਾ ਹੁਣ ਪਹਿਲਾਂ ਨਾਸਿਕ 30 ਆ ਤੇ ਉਹ ਮੁੜ ਕੇ 40 ਜੇ ਮੰਗੂਗਾ ਗਾਹਕ, ਤਾਂ 40 ਕੋਈ ਭਰਦਾ ਨਹੀਂ, ਕਿਉਂਕਿ ਆਸੇ-ਪਾਸੇ ਹੁਣ ਆਪਣਾ ਆਦਤ ਪਤਾ ਕੀ ਹੁੰਦੀ ਹੈ, ਕਿਸੇ ਦੀ ਵੀ ਆਦਤ ਐ ਹੁੰਦੀ ਆ, ਅਗਲੇ ਨੇ ਪਿਆਜ਼ ਨਹੀਂ ਪੁੱਛਣਾ ਵੀ ਇਹ ਕਿਹੜਾ ਜਾਂ ਕੋਈ ਆ ਲਾਲ ਕਿ ਨਹੀਂ, ਅਗਲੇ ਨੇ ਰੇਟ ਪੁੱਛਣਾ ਸਿੱਧਾ ਹੀ, ਬਾਈ ਆਹ ਕੀ ਰੇਟ ਆ? 40 ਆ, ਚੱਲ ਗਾਂਹ ਚੱਲਦੇ ਆ ਨਾ, ਭਾਵੇਂ ਗਾਂਹ 10 ਦਾ ਤੇਲ ਹੀ ਸੜ ਜੇ ਤੇ ਉਹ ਗਾਂਹ 23, 30 ਜਾਂਦਾ ਹੋਊਗਾ। ਐ ਨਹੀਂ ਵੇਖਣਾ ਵੀ ਇਹਦਾ ਕੁਆਲਿਟੀ ਦਾ ਵੀ ਫਰਕ ਹੈ, ਨਾਸਿਕ ਆ ਤੇ ਇਹ ਕਿਹੜਾ ਨਾ ਪੁਸ਼ਕਰ ਵਾਲਾ ਤੇ ਕਿਹੜਾ ਅਲਵਰ ਵਾਲਾ ਹਨਾ। ਇਹ ਸਾਰੀਆਂ ਚੀਜ਼ਾਂ ਪੁੱਛਿਆ ਕਰੋ ਯਾਰ, ਫੇਰ ਤੁਹਾਨੂੰ ਪਤਾ ਲੱਗਣ ਲੱਗੂਗਾ। ਹੁਣ ਆਲੂ ਵੀ ਸਾਰੇ ਇੱਕੋ ਜਿਹੇ ਪਏ ਲੱਗਦੇ ਹੁੰਦੇ ਆ, ਪਰ ਇਹਦਾ ਕੁਆਲਿਟੀ ਦਾ ਆਪਣੀਆਂ ਵੀਡੀਓ ਵੇਖ ਕੇ ਤੁਹਾਨੂੰ ਪਤਾ ਲੱਗਣਾ ਵੀ ਕਿਹੜਾ ਚਿੱਟਾ ਆਲੂ ਆ, ਕਿਹੜਾ ਡਾਇਮੰਡ ਆਲੂ ਆ ਤੇ ਕਿਹੜਾ LR ਆ ਬਾਈ। ਤੇ ਜੈ ਪ੍ਰਕਾਸ਼ ਗੋਸਵਾਮੀ ਕਹਿੰਦੇ ਮੱਤੇ ਵਾਲੀ ਦੁਕਾਨ ਤੇ ਰੌਣਕ ਹੁੰਦੀ ਆ। ਹਾਂਜੀ ਬਾਈ, ਹਾਂਜੀ। ਗੋਭੀ ਦਾ ਰੇਟ ਫਿਲਹਾਲ ਉਹੀ ਆ ਬਾਈ, 5 ਰੁਪਈਏ ਦੇ ਨੇੜੇ ਤੇ ਜਿਹੜਾ ਗੋਭੀ ਦਾ ਰੇਟ ਆ ਭਰਾ। ਤੇ ਬਾਕੀ ਜੇ ਕਿਸੇ ਨੇ ਮੇਰੇ ਵੀਰ ਭਰਾ ਨੇ ਮਾਲ ਲਿਆਉਣਾ ਹੁੰਦਾ ਨਾ ਮੰਡੀ 'ਚ, ਮੈਨੂੰ ਇੱਕ ਵਾਰੀ ਫੋਨ ਕਰ ਲਿਆ ਕਰੋ, 9832228000, 9832228000 ਹਨਾ। ਆਪਣਾ ਕੰਮ ਹੁੰਦਾ ਵੀਰ ਡਾਇਰੈਕਟ ਦੁਕਾਨਾਂ ਵਾਲਿਆਂ ਦੇ ਨੰਬਰ ਦੇਣੇ ਸੇਠਾਂ ਦੇ ਹਨਾ, ਸਾਰੇ ਸੇਠ ਵਧੀਆ ਹੁੰਦੇ ਆ। ਕਈ ਵਾਰੀ ਕਹਦੇ ਮਜਬੂਰੀ ਬਣ ਜਾਂਦੀ ਹੈ ਵੀ ਕਈ ਵਾਰੀ ਪੈਸੇ ਤੁਹਾਡੇ ਵੀ ਰਹਿ ਜਾਂਦੇ, ਅਗਲਾ ਨਹੀਂ ਦੇ ਸਕਦਾ ਹੁੰਦਾ। ਸੋ ਮੈਨੂੰ ਇੱਕ ਦੋ ਦੇ ਫੋਨ ਆਏ ਵਿੱਚ, ਉਹ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ ਵੀ ਜੋ ਵੀ ਆ, ਤੇ ਉਹਦੇ ਪੈਸੇ ਰੁਕੇ ਆ ਬੰਦੇ ਦੇ, ਚਲੋ। ਤੇ ਪਰ ਮੈਂ ਤਾਂ ਨਾ ਵੀ ਤੁਸੀਂ ਮੈਨੂੰ ਫੋਨ ਲਾਇਆ ਕਰੋ ਪਹਿਲਾਂ ਯਾਰ, ਤੇ ਜੇ ਤੁਸੀਂ ਮੈਨੂੰ ਮਾੜਾ ਜਿਹਾ ਵੀ ਦੱਸ ਕੇ ਆਓਗੇ ਨਾ ਚੀਜ਼ ਵੀ ਹਾਂ ਬਈ ਹਾਂ, ਮੈਂ ਆਪਦੇ ਹਿਸਾਬ ਨਾਲ ਮੈਨੂੰ ਪਤਾ ਹੁੰਦਾ ਵੀ ਕਿੱਥੇ ਕਿਹੜੀ ਚੀਜ਼ ਵਿਕਦੀ ਹੈ, ਕਿਹੜੇ ਕਿਹੜੇ ਆੜਤ ਦੇ ਗਾਹਕ ਬਣੇ ਹੁੰਦੇ। ਮੰਨ ਕੇ ਚੱਲੋ ਯਾਰ ਇੱਥੇ ਇੱਕ ਦੋ ਆੜਤੀਏ ਆ, ਜੇ ਉਹਦੇ ਕੋਲੇ ਮਟਰ ਆਉਂਦਾ ਨਾ, ਇੱਕ ਦੋ ਬੰਦੇ ਹੈਗੇ ਆ, ਮੈਂ ਵੀਡੀਓ ਪਾਉਂਦਾ ਨਾ ਮੰਡੀ 'ਚ, ਉਹਦੇ ਜ਼ਿਆਦਾ ਛੋਲੀਆ ਹੀ ਵਿਕਦਾ। ਜੇ ਤੁਸੀਂ ਨਾਰਮਲ ਦੁਕਾਨ ਤੇ ਛੋਲੀਆ ਲਾਉਂਗੇ ਹੋਰ ਕਿਸੇ ਦੇ ਨਾਲ, ਸੇਬ ਕੇਲੇ ਵਾਲੇ ਆੜ੍ਹਤੀਏ ਦੇ, ਉਹ ਉੱਥੇ ਵਿਕ ਤਾਂ ਜਾਣਾ, ਪਰ ਉਹਦਾ ਉਹ ਜੇ ਗਾਹਕ ਨਹੀਂ ਲੱਗੇ ਹੁੰਦੇ ਉਹ ਜੇ ਮਤਲਬ ਹਨਾ ਆੜ੍ਹਤ ਦੇ। ਜਿਹੜਾ ਆੜ੍ਹਤੀਏ ਦਾ ਛੋਲੀਏ ਦਾ ਕੰਮ ਆ, ਉੱਥੇ ਛੋਲੀਆ ਲਵਾਉਣਾ, ਇਹ ਮੈਨੂੰ ਪਤਾ ਹੁੰਦਾ ਵੀ ਸਾਰਾ ਕਿਹੜੇ ਬੰਦੇ ਦੇ ਕੋਲੇ ਕਿਹੜੀ ਚੀਜ਼ ਆਉਂਦੀ ਹੈ, ਕਿਹੜੇ ਬੰਦੇ ਕੋਲੇ ਕਿਹੜੀ ਚੀਜ਼। ਤਾਂ ਨਾ ਇੱਕ ਵਾਰੀ ਫੋਨ ਜ਼ਰੂਰ ਮਾਰ ਲਿਆ ਕਰੋ ਬਾਈ ਆਉਣ ਤੋਂ ਪਹਿਲਾਂ, ਕਿਉਂਕਿ ਦੂਰੋਂ ਗੱਡੀ ਆਉਣੀ ਆ ਤੇ ਕਿਤੋਂ ਵੀ ਹਨਾ, ਜਿਵੇਂ ਕਈ ਅੰਮ੍ਰਿਤਸਰੋਂ ਮਟਰ ਲਿਆਉਂਦੇ ਵੀਰ ਭਰਾ ਤਰਨਤਾਰਨ ਵਾਲੇ, ਕਈ ਤਾਂ ਲਾ ਲੈਂਦੇ ਹੁੰਦੇ ਫੋਨ, ਮੈਂ ਦੱਸ ਦਿੰਦਾ ਨਾ ਵੀ ਬਾਈ ਆਹ ਰੇਟ ਆ ਫਲਾਨਾ ਢੀਂਗੜਾ ਇਹ ਉਹ ਹਨਾ, ਕੋਈ ਝੂਠ ਨਹੀਂ ਹੁੰਦਾ, ਕੋਈ ਡੱਕਰ ਨਹੀਂ ਹੁੰਦਾ, ਜਿੰਨਾ ਕੁ ਰੇਟ ਚੱਲਦਾ ਹੁੰਦਾ ਉਹੀ ਚੱਲੀ ਜਾਂਦਾ। ਤੇ ਜਿਹੜਾ P3 ਮਟਰ ਬਾਈ ਆ ਗਿਆ ਜੀ ਉਹ 25-26 ਤੇ ਅੱਜ ਦਾ ਰੇਟ ਬਾਈ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਜੀ। ਜੇ ਤੁਹਾਡੇ ਕੋਲੇ ਸਬਜ਼ੀ ਦਾ ਮਾਲ ਸ਼ਾਲ ਪਿਆ ਜੀ ਤੇ ਵੇਚਣਾ ਚਾਹੁੰਦੇ ਆ, ਥੱਲੇ ਨੰਬਰ ਚੱਲੀ ਜਾਂਦਾ ਹੁੰਦਾ ਆਪਣਾ 9832280000, ਕਨੈਕਟ ਕਰ ਲਿਆ ਕਰੋ ਬਾਈ। ਠੀਕ ਆ ਬਾਈ ਜੀ, ਮਿਹਰਬਾਨੀ ਜੀ।